ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਦੇ ਲਈ ਨਾਮਜ਼ਦਗੀਆਂ ਭਰਨ ਦਾ ਕੰਮ ਅੱਜ ਨਿਬੜ ਗਿਆ। ਬੜੀ ਗਹਿ ਗੱਚ ਰਹੀ, ਬੜੀ ਖਿੱਚੋਤਾਣ ਰਹੀ, ਬੜਾ ਤਣਾਅ ਰਿਹਾ, ਬੜੀ ਤਕਰਾਰ ਰਹੀ ਹੈ, ਬੜੀ ਤੋਹਮਤਬਾਜ਼ੀ ਰਹੀ। ਪੁੱਛੋ ਨਾ ਤੁਸੀਂ ਜੋ ਕੁਛ ਅੱਜ ਦਫ਼ਤਰਾਂ 'ਚ ਹੋਇਆ ਜਾਂ ਪਿੰਡ ਵਾਪਸ ਜਥਿਆਂ ਦੇ ਜਾਂਦਿਆਂ ਦੇ ਜੋ ਕੁਛ ਵਾਪਰਿਆ, ਸ਼ਾਮ ਨੂੰ ਪਿੰਡਾਂ ਦੇ ਵਿੱਚ ਗਲਾਸੀ ਵਾਲੇ ਦੌਰ ਤੇ ਜੋ ਗੱਲਾਂ ਬਾਤਾਂ ਹੋਈਆਂ। ਸੋ ਇਹ ਤਣਾਅ ਭਰੇ ਮਾਹੌਲ ਦੇ ਵਿੱਚ ਕਈਆਂ ਦੀ ਨਾਮਜ਼ਦਗੀਆਂ ਭਰ ਹੋ ਗਈਆਂ, ਕਈਆਂ ਦੇ ਅੜਿੱਕਾ ਉਡਾਤਾ, ਕਈਆਂ ਦੇ ਕਾਗਜ਼ ਨਹੀਂ ਫੜੇ, ਕਈਆਂ ਕੋਲ ਅਜੇ ਪੂਰੀਆਂ ਰਸੀਦਾਂ ਹੀ ਨਹੀਂ ਮਿਲੀਆਂ ਸੀ, ਨੋ ਡਿਊ ਹੈ ਹੀ ਨਹੀਂ ਸੀ, ਬਹੁਤ ਖਿੱਚੋਤਾਣ ਰਹੀ। ਪਰ ਹੁਣ ਇਹ ਤੋਂ ਅਗਲੀ ਖਿੱਚੋਤਾਣ ਕੱਲ੍ਹ ਨੂੰ ਸ਼ੁਰੂ ਹੋਣੀ ਹੈ ਜਨਾਬ। ਕੱਲ੍ਹ ਨੂੰ ਹੈ ਜੀ 5 ਅਕਤੂਬਰ ਤੇ 5 ਅਕਤੂਬਰ ਨੂੰ ਕਾਗਜ਼ਾਂ ਦੀ ਹੋਣੀ ਆ ਪੜਚੋਲ ਤੇ ਉਸ ਪੜਚੋਲ ਦੇ ਵਿੱਚ ਸਿਆਸੀ ਦਾਅ ਵੱਧ ਚੱਲਦਾ। ਜਿਹੜੀ ਕੋਈ ਸਹੀ ਮਾਇਨੇ 'ਚ ਖਾਮੀ ਰਹਿਣ ਕਰਕੇ ਰੱਦ ਹੋਊਗਾ ਉਹ ਤਾਂ ਠੀਕ ਹੈ, ਪਰ ਜ਼ਿਆਦਾਤਰ ਨਾਮਜ਼ਦਗੀਆਂ ਦੇ ਕੰਮ ਮਾਹਰ ਬੰਦੇ ਹੀ ਕਰਦੇ ਨੇ, ਜਿਨ੍ਹਾਂ ਨੇ ਜਿਹੜਾ ਸਰਪੰਚ ਬਣਿਆ ਜਾਂ ਜਿਹੜਾ ਸਰਪੰਚ ਹੁਣ ਬਣੂਗਾ ਜਾਂ ਜਿਹੜੇ ਸਰਪੰਚ ਬਣਦੇ ਰਹੇ ਨੇ, ਜ਼ਿਆਦਾਤਰ ਲੰਮੇ ਸਮੇਂ ਤੋਂ ਜਿਹੜੇ ਬੰਦੇ ਇਹ ਕੰਮ ਕਰਦੇ ਆ ਰਹੇ ਨੇ ਉਹੀ ਕਾਗਜ਼ ਭਰਦੇ ਨੇ, ਫਿਰ ਰੱਦ ਹੋਣ ਵਾਲਿਆਂ ਦੇ ਵੀ ਉਹਨਾਂ ਨੇ ਭਰੇ ਹੁੰਦੇ ਨੇ। ਸੋ ਇਸ ਲਈ ਰੱਦ ਹੋਣ ਦੀ ਪ੍ਰਕਿਰਿਆ 'ਚ ਸਿਆਸੀ ਦਾਅ ਵੱਧ ਚੱਲਦਾ ਬਾਈ, ਸਿਆਸੀ ਪਹੁੰਚ ਵੱਧ ਚੱਲਦੀ ਹੈ। ਸੋ ਕਰਾਉਣਾ ਸਹਿਜੇ ਸਹਿਜੇ ਪੈਂਦਾ ਕਿ ਵੀ ਜੇ ਜ਼ਿਆਦਾ ਹੀ ਰੱਦ ਕਰਾਤੇ ਤਾਂ ਵੀ ਘਸਮਾਨ ਜ਼ਿਆਦਾ ਪੈ ਜਾਊਗਾ, ਪਰ ਹੁੰਦੀਆਂ ਹੈਗੀਆਂ ਨੇ ਰੱਦ ਵਾਲੀਆਂ ਖੇਡਾਂ। ਸੋ ਇਸ ਲਈ ਅਸਲੀ ਘਸਮਾਨ ਸਵੇਰ ਨੂੰ ਪੈਣਾ ਜੀ, ਕੱਲ੍ਹ ਸ਼ਾਮ ਤੱਕ ਜਾਂਦਿਆਂ ਪੈਣਾ। ਤੇ ਉਹ ਤੋਂ ਬਾਅਦ ਫਿਰ ਮਨਾਉਣ ਵਾਲਾ ਦੌਰ ਵੀ ਨਾਲੇ ਨਾਲ ਚੱਲਦਾ ਹੋਣਾ ਕਿ ਬਾਈ ਤੂੰ ਵਾਪਸ ਲੈ ਲਾ, ਹੈਂ ਮੈਂ ਤੇਰੇ ਵਾਲੀਆਂ ਵੋਟਾਂ ਤੈਨੂੰ ਪਵਾ ਦੂੰ, ਇਹਦੇ ਵਾਲੀਆਂ ਉਹਨੂੰ ਪਵਾ ਦੂੰ, ਆਪਾਂ ਸਰਪੰਚੀ ਤੇ ਸਹਿਮਤੀ ਕਰ ਲੈਂਦੇ ਹਾਂ, ਆਪਾਂ ਪੰਚੀ ਤੇ ਕਰ ਲੈਂਦੇ ਹਾਂ। ਅਜੇ ਇਹ ਮਸਲਾ ਕਰਾ ਕੇ ਇੱਕ ਹਰੇਕ ਪਿੰਡ ਚੋਂ ਦੋ ਦੋ ਚਾਰ ਚਾਰ ਕਾਗਜ਼ ਪੱਤਰ ਵਾਪਸ ਵੀ ਹੋ ਸਕਦੇ ਆ, ਅੰਦਰ ਬੈਠ ਕੇ ਸੌਦੇਬਾਜ਼ੀ ਵੀ ਹੋ ਜਾਂਦੀ ਆ। ਸੋ ਪਰ ਇਹ ਸਰਪੰਚੀ ਚੋਣਾਂ, ਇਹ ਪੰਚਾਇਤੀ ਚੋਣਾਂ ਕਿਸੇ ਸਮੇਂ ਪੰਜਾਬ ਦੇ ਵਿੱਚ ਸਿਖਰਲੀ ਪੌੜੀ ਤੱਕ ਪਹੁੰਚਣ ਦਾ ਇੱਕ ਰਾਹ ਹੁੰਦੀਆਂ ਸੀ। ਸਕੂਲਾਂ ਚੋਂ, ਕਾਲਜਾਂ ਚੋਂ, ਯੂਨੀਵਰਸਿਟੀਆਂ ਚੋਂ ਵਿਦਿਆਰਥੀ ਚੋਣਾਂ ਚੋਂ ਸਾਡੇ ਲੀਡਰ ਉੱਭਰਦੇ ਸੀ। ਜਿਹੜੀਆਂ ਯੂਨੀਅਨਾਂ ਨੇ, ਚਾਹੇ ਉਹ ਵਿਦਿਆਰਥੀ ਯੂਨੀਅਨਾਂ ਦੀ ਗੱਲ ਕਰ ਲਈਏ, ਚਾਹੇ ਮੁਲਾਜ਼ਮ ਜਥੇਬੰਦੀਆਂ ਦੀ ਗੱਲ ਕਰ ਲਈਏ, ਚਾਹੇ ਕਿਸਾਨ ਜਥੇਬੰਦੀਆਂ ਦੀ ਗੱਲ ਕਰ ਲਈਏ, ਚਾਹੇ ਹੋਰ ਸੰਘਰਸ਼ਮਈ ਹੇਠਲੇ ਪੱਧਰ ਦੀਆਂ ਵੱਖੋ ਵੱਖ ਪਹਿਲੂਆਂ ਦੀ ਜਥੇਬੰਦੀਆਂ ਦੀ ਗੱਲ ਕਰ ਲਈਏ, ਸਮਾਜਿਕ ਕਾਰਕੁਨਾਂ ਦੇ ਵਿੱਚੋਂ, ਇਹਨਾਂ ਜਥੇਬੰਦੀਆਂ ਦੇ ਵਿੱਚੋਂ, ਉਹਨਾਂ ਚੋਂ ਲੀਡਰਸ਼ਿਪ ਪੈਦਾ ਹੁੰਦੀ ਸੀ। ਪਰ ਇਹ ਸਭ ਦੀ ਨਰਸਰੀ ਪਿੰਡਾਂ ਦੀ ਪੰਚਾਇਤੀ ਚੋਣਾਂ ਨੂੰ ਮੰਨਿਆ ਜਾਂਦਾ ਹੈ। ਪੰਚਾਇਤ ਦੀਆਂ ਚੋਣਾਂ ਦੇ ਵਿੱਚ ਕਹਿੰਦੇ ਜੀ ਸਭ ਤੋਂ ਔਖੀ ਚੋਣ ਲੜਨੀ ਪੰਚਾਇਤੀ ਚੋਣ ਹੈ। ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਉਹਦੇ ਨਾਲੋਂ ਥੋੜ੍ਹੀ ਜਿਹੀ ਸੌਖੀ ਹੋ ਜਾਂਦੀ ਹੈ, ਐਮਐਲਏ ਦੀ ਉਹਦੇ ਨਾਲੋਂ ਸੌਖੀ ਤੇ ਐਮਪੀ ਦੀ ਲੜਨੀ ਬਾਹਲੀ ਸੌਖੀ। ਸੋ ਕਹਿੰਦੇ ਜਿੰਨੀ ਵੱਡੀ ਚੋਣ ਓਨੀ ਸੁਖਾਲੀ, ਜਿੰਨੀ ਨੇੜਲੀ ਚੋਣ, ਆਹਮੋ ਸਾਹਮਣੇ ਵਾਲੀ ਚੋਣ, ਉਨੀ ਫਸਵੀਂ। ਸੋ ਪੰਚਾਇਤੀ ਚੋਣ ਪਰ ਇੱਕ ਨਰਸਰੀ ਰਹੀ ਆ। ਇਹ ਚੋਂ ਨਿਕਲ ਕੇ ਕਈ ਲੀਡਰ ਐਮਐਲਏ ਬਣੇ ਨੇ, ਕਈ ਲੀਡਰਾਂ ਨੇ ਵੱਖ-ਵੱਖ ਚੇਅਰਮੈਨੀਆਂ ਦੇ ਅਹੁਦੇ ਮਾਣੇ ਨੇ, ਕਈ ਲੀਡਰਾਂ ਨੇ ਇੱਥੋਂ ਪੰਚਾਇਤਾਂ ਚੋਂ ਪੰਚਾਂ ਸਰਪੰਚਾਂ ਨੇ ਨਿਕਲ ਕੇ ਵੱਖ-ਵੱਖ ਰਾਜਨੀਤਿਕ ਪਾਰਟੀਆਂ 'ਚ ਵੱਡੇ ਰੁਤਬਿਆਂ ਤੇ ਕੰਮ ਕੀਤਾ। ਪਰ ਇੱਕ ਲੰਬੀ ਸੂਚੀ ਉਹਨਾਂ ਲੋਕਾਂ ਦੀ ਵੀ ਹੈਗੀ ਹੈ ਜਿਨ੍ਹਾਂ ਨੇ ਮੰਤਰੀਆਂ ਤੱਕ ਦਾ ਸਫ਼ਰ ਤੈਅ ਕੀਤਾ ਹੈ, ਜਿਨ੍ਹਾਂ ਨੇ ਮੁੱਖ ਮੰਤਰੀ ਤੱਕ ਦਾ ਸਫ਼ਰ ਤੈਅ ਕੀਤਾ ਹੈ। ਸਰਪੰਚੀ ਤੋਂ ਸ਼ੁਰੂ ਹੋ ਕੇ ਮੁੱਖ ਮੰਤਰੀ ਤੱਕ ਦੇ ਸਫ਼ਰ ਵਾਲਿਆਂ ਦੀ ਲੰਬੀ ਸੂਚੀ ਹੈ। ਪ੍ਰਕਾਸ਼ ਸਿੰਘ ਬਾਦਲ ਦਾ ਨਾਮ ਬੋਲਦਾ, ਬੇਅੰਤ ਸਿੰਘ ਉਹਨਾਂ ਦਾ ਨਾਮ ਬੋਲਦਾ, ਆ ਤਾਜ਼ਿਆਂ ਚੋਂ ਐਨ ਕੇ ਸ਼ਰਮਾ ਦਾ ਨਾਮ ਬੋਲਦਾ, ਸਿਕੰਦਰ ਸਿੰਘ ਮਲੂਕਾ ਦਾ ਬੋਲਦਾ ਹੈ ਨਾ, ਤੇ ਸਾਡੇ ਵਿਧਾਨ ਸਭਾ ਸਪੀਕਰ ਕੁਲਤਾਰ ਸੰਧਵਾਂ ਹੋਰਾਂ ਦਾ ਬੋਲਦਾ। ਸੋ ਲੰਬੀ ਸੂਚੀ ਹੈ। ਜੇਕਰ ਆਪਾਂ ਇਹਦੇ ਪਰ ਗੌਰ ਕਰਨੀ ਹੋਵੇ, ਪ੍ਰਕਾਸ਼ ਸਿੰਘ ਬਾਦਲ ਕਹਿੰਦੇ ਆਪਣਾ ਸਫ਼ਰ ਪਿੰਡ ਤੋਂ, ਪਿੰਡ ਬਾਦਲ ਦੀ ਸਰਪੰਚੀ ਤੋਂ ਸ਼ੁਰੂ ਕੀਤਾ ਤੇ ਮੁੱਖ ਮੰਤਰੀ ਦੇ ਅਹੁਦੇ ਤੱਕ ਗਏ ਤੇ 5 ਵਾਰ ਪੰਜਾਬ ਦੇ ਮੁੱਖ ਮੰਤਰੀ ਬਣੇ। ਸੋ ਲੰਮਾ ਸਮਾਂ ਇਸ ਖੇਤਰ 'ਚ ਕਹਿੰਦੇ ਰਾਜਨੀਤੀ ਦੇ ਸਿਖਰ ਤੇ ਰਹਿਣ ਦਾ ਮੌਕਾ ਮਿਲਿਆ ਸਰਪੰਚੀ ਦੀ ਸ਼ੁਰੂਆਤ ਤੋਂ। ਇਹ ਤੋਂ ਬਾਅਦ ਨਾਮ ਕਹਿੰਦੇ ਬੇਅੰਤ ਸਿੰਘ ਦਾ ਵੀ ਆਉਂਦਾ। ਬੇਅੰਤ ਸਿੰਘ ਹੋਰਾਂ ਨੇ ਪਿੰਡ 'ਚ ਸਰਪੰਚੀ ਕੀਤੀ, ਉੱਥੋਂ ਸਿਆਸਤ ਸ਼ੁਰੂ ਕੀਤੀ ਤੇ ਮੁੱਖ ਮੰਤਰੀ ਤੱਕ ਪਹੁੰਚ ਗਏ, ਚਾਹੇ ਬੇਸ਼ੱਕ ਕਈ ਤਰ੍ਹਾਂ ਦੇ ਸਵਾਲੀਆ ਚਿੰਨ੍ਹਾਂ 'ਚ ਘਿਰੇ ਨੇ, ਤੇ ਪਰ ਮੁੰਡਾ ਵੀ ਤੇ ਕਹਿੰਦੇ ਪੋਤਾ ਵੀ ਸਰਪੰਚ ਰਿਹਾ। ਤੇ ਇਹ ਤੋਂ ਬਾਅਦ ਕਹਿੰਦੇ ਸੁਖਦੇਵ ਸਿੰਘ ਢੀਂਡਸਾ ਹੋਰਾਂ ਦਾ ਨਾਮ ਆਉਂਦਾ। ਕੇਂਦਰੀ ਵਜ਼ਾਰਤ 'ਚ ਮੰਤਰੀ ਤੱਕ ਦੇ ਅਹੁਦੇ ਤੇ ਪਹੁੰਚਣ ਵਾਲੇ ਸੁਖਦੇਵ ਸਿੰਘ ਢੀਂਡਸਾ ਅਕਾਲੀ ਦਲ ਦੇ ਮੁੱਢਲੇ ਲੀਡਰਾਂ 'ਚ ਗਿਣੇ ਜਾਂਦੇ ਰਹੇ, ਤੇ ਪਰ ਸ਼ੁਰੂਆਤ ਕਹਿੰਦੇ ਸਰਪੰਚੀ ਤੋਂ ਹੋਈ ਹੈ। ਪਿੰਡ ਦੇ ਵਿੱਚ, ਜੱਦੀ ਪਿੰਡ ਕਹਿੰਦੇ ਉੱਥੇ ਸਰਪੰਚੀ ਕੀਤੀ ਹੈ ਤੇ ਇਸ ਮਗਰੋਂ ਬਲਾਕ ਸੰਮਤੀ ਮੈਂਬਰ ਵੀ ਰਹੇ ਨੇ। ਚਰਨਜੀਤ ਭੁੱਲਰ ਨੇ ਅੱਜ ਪੂਰਾ ਦਸਤਾਵੇਜ਼ ਜੋ ਜਾਰੀ ਕੀਤਾ, ਉਹਨਾਂ ਦੀ ਰਿਪੋਰਟ ਇਸ ਹਵਾਲੇ ਨਾਲ ਗੌਰ ਮੰਗਦੀ ਹੈ। ਇਸੇ ਤਰ੍ਹਾਂ ਬਲਵਿੰਦਰ ਸਿੰਘ ਭੂੰਦੜ ਅੱਜ ਕੱਲ੍ਹ ਕਾਰਜਕਾਰੀ ਪ੍ਰਧਾਨ ਨੇ, ਸੁਖਬੀਰ ਬਾਦਲ ਸੀਨ ਤੇ ਨਹੀਂ ਆ ਸਕਦੇ, ਤਨਖਾਹੀਆ ਕਰਾਰ ਨੇ, ਸੋ ਇਸ ਲਈ ਬਲਵਿੰਦਰ ਸਿੰਘ ਭੂੰਦੜੇ ਫਿਰ ਉਹ ਫੈਸਲੇ ਲੈਂਦੇ ਨੇ। ਸੁੱਚਾ ਸਿੰਘ ਲੰਗਾਹ ਵਾਲਾ ਕੰਮ ਵੀ ਭੂੰਦੜ ਤੋਂ ਕਰਾ ਲਿਆ, ਹੁਣ ਪਈ ਜਾਵੇ ਚਾਹੇ ਕਿਆ ਕੀ ਹੋ ਗਿਆ ਜੀ, ਹੈ ਨਾ, ਜੱਬ ਤਾਂ ਪੈਣਾ ਹੈ ਤੇ ਪਤਾ ਨਹੀਂ ਹੁਣ ਜ਼ਿਮਨੀ ਚੋਣ ਨਾਲ ਲੜਾਉਣੀ ਪੈ ਜਾਵੇ ਉਹਨੂੰ ਡੇਰਾ ਬਾਬਾ ਨਾਨਕ ਤੋਂ। ਚਲੋ, ਪਰ ਜੀ ਬਲਵਿੰਦਰ ਸਿੰਘ ਭੂੰਦੜ ਨੇ ਵੀ ਸਰਪੰਚੀ ਕੀਤੀ ਹੈ। ਸੋ ਬਲਵਿੰਦਰ ਸਿੰਘ ਭੂੰਦੜ ਵੀ ਕਿਸੇ ਸਮੇਂ ਆਪਣੇ ਪਿੰਡ 'ਚ ਸਰਪੰਚ ਰਹੇ ਨੇ। ਸੁਖਜਿੰਦਰ ਸਿੰਘ ਰੰਧਾਵਾ ਹੋਰਾਂ ਦੇ ਪਿਤਾ ਸੰਤੋਖ ਸਿੰਘ ਰੰਧਾਵਾ, ਉਹਨਾਂ ਨੇ ਵੀ ਸਰਪੰਚੀ ਦਾ ਸਫ਼ਰ ਲੰਮਾ ਸਮਾਂ ਤੈਅ ਕੀਤਾ ਹੈ ਨਾ। ਇਸੇ ਤਰ੍ਹਾਂ ਜੇਕਰ ਆਪਾਂ ਮੌਜੂਦਾ ਗੱਲ ਕਰ ਰਹੇ ਸੀ ਵਿਧਾਨ ਸਭਾ ਸਪੀਕਰ ਕੁਲਤਾਰ ਸੰਧਵਾਂ ਹੋਰਾਂ ਦੀ ਗੱਲ ਕਰਾਂ ਮੈਂ, ਤਾਂ ਉਹਨਾਂ ਦਾ ਵੀ ਸਿਆਸੀ ਸਫ਼ਰ ਪਿੰਡ ਸੰਧਵਾਂ ਦੀ ਸਰਪੰਚੀ ਤੋਂ ਸ਼ੁਰੂ ਹੁੰਦਾ ਹੈ। ਇਸੇ ਤਰ੍ਹਾਂ ਲਾਲ ਚੰਦ ਕਟਾਰੂ ਚੱਕ, ਉਹ ਵੀ ਆਪਣੇ ਜੱਦੀ ਪਿੰਡ ਕਟਾਰੂ ਚੱਕ ਦੇ ਸਰਪੰਚ ਰਹੇ ਨੇ, ਹੈ ਨਾ। ਤੇ ਹੁਣ ਸੁਧਾਰ ਲਹਿਰ ਦੀ ਅਗਵਾਈ ਕਰ ਰਹੇ ਗੁਰਪ੍ਰਤਾਪ ਸਿੰਘ ਵਡਾਲਾ ਹੋਰੀ, ਉਹਨਾਂ ਨੇ ਵੀ ਆਪਣੇ ਪਿੰਡ 'ਚ ਸਰਪੰਚੀ ਕੀਤੀ ਹੈ, ਹੈ ਨਾ। ਇਸੇ ਤਰ੍ਹਾਂ ਇਕਬਾਲ ਸਿੰਘ ਝੁੰਦਾ ਹੋਰੀ ਹੈ, ਇਸੇ ਤਰ੍ਹਾਂ ਲਖਵੀਰ ਸਿੰਘ ਲੋਧੀ ਨੰਗਲ, ਹੈ ਨਾ, ਸਿਕੰਦਰ ਸਿੰਘ ਮਲੂਕਾ, ਐਨ ਕੇ ਸ਼ਰਮਾ, ਹੈ ਨਾ, ਬਲਦੇਵ ਸਿੰਘ ਖਿਆਲਾ ਹੈ, ਹਰਵਿੰਦਰ ਸਿੰਘ ਜੱਸੀ, ਇਹ ਲੰਬੀ ਸੂਚੀ ਹੈ।
ਸੋ ਜਿਨ੍ਹਾਂ ਨੇ ਸਰਪੰਚੀ ਕੀਤੀ ਤੇ ਫਿਰ ਸੂਬਾ ਪੱਧਰੀ ਸਿਆਸਤ ਦੇ ਵਿੱਚ ਵੀ ਮੁੱਢਲੀ ਕਤਾਰ 'ਚ ਰਹੇ। ਪਰ ਪ੍ਰਕਾਸ਼ ਸਿੰਘ ਬਾਦਲ, ਬੇਅੰਤ ਸਿੰਘ, ਸੁਖਦੇਵ ਸਿੰਘ ਢੀਂਡਸਾ, ਹੈ ਨਾ, ਤੇ ਕੁਲਤਾਰ ਸਿੰਘ ਸੰਧਵਾਂ, ਇਹ ਵੀ ਅਜਿਹੇ ਨਾਮ ਵੀ ਨੇ ਜਿਹੜੇ ਸਰਪੰਚੀ ਤੋਂ ਸ਼ੁਰੂ ਹੋ ਕੇ ਵੱਡੇ ਮੁੱਖ ਅਹੁਦਿਆਂ ਤੱਕ, ਮੁੱਖ ਮੰਤਰੀ, ਸਪੀਕਰ ਤੱਕ ਦੇ ਅਹੁਦਿਆਂ ਤੱਕ ਪਹੁੰਚੇ ਨੇ। ਸੋ ਇਸ ਲਈ ਇਹ ਸਿਆਸਤ ਦੀ ਨਰਸਰੀ ਵਜੋਂ ਵੀ ਦੇਖਿਆ ਜਾਂਦਾ ਹੈ। ਹਾਂ, ਹੁਣ ਜਦ ਤੋਂ ਪੀੜ੍ਹੀ ਦਰ ਪੀੜ੍ਹੀ ਰਾਜਨੀਤੀ ਦਾ ਢੰਗ ਤਰੀਕਾ ਬਣ ਗਿਆ, ਬਿਜ਼ਨਸ ਬਣ ਗਈ ਰਾਜਨੀਤੀ, ਕਿ ਮੈਂ ਬਣਿਆ ਤਾਂ ਮੇਰਾ ਮੁੰਡੇ ਨੂੰ ਟਿਕਟ ਮਿਲੇ, ਮੇਰੀ ਘਰ ਵਾਲੀ ਨੂੰ ਟਿਕਟ ਮਿਲੇ, ਮੇਰੇ ਭਰਾ ਨੂੰ ਮਿਲੇ, ਜਿਹੜਾ ਆਏ ਉਹਨੇ ਹੇਠਾਂ ਤੋਂ ਲੋਕਾਂ ਦੇ ਲੀਡਰਾਂ ਨੂੰ ਉੱਭਰਨ ਤੋਂ ਰੋਕ ਦਿੱਤਾ। ਜਦੋਂ ਤੱਕ ਪੰਜਾਬ ਦੇ ਵਿੱਚ ਯੂਨੀਵਰਸਿਟੀਆਂ, ਕਾਲਜਾਂ ਦੀਆਂ ਚੋਣਾਂ ਸ਼ੁਰੂ ਨਹੀਂ ਹੁੰਦੀਆਂ, ਤਦ ਤੱਕ ਤੁਹਾਨੂੰ ਧਰਾਤਲ ਵਾਲੀ ਲੀਡਰਸ਼ਿਪ ਨਹੀਂ ਮਿਲਦੀ। ਜਦੋਂ ਤੱਕ ਪਿੰਡਾਂ ਦੇ ਵਿੱਚੋਂ ਸਹੀ ਸਰਪੰਚ ਪੰਚ ਵਾਲੇ ਮੁੰਡਿਆਂ ਨੂੰ ਅੱਗੇ ਪਾਰਟੀਆਂ ਮੌਕਾ ਨਹੀਂ ਦਿੰਦੀਆਂ, ਤਦ ਤੱਕ ਧਰਾਤਲ ਵਾਲੀ ਲੀਡਰਸ਼ਿਪ ਨਹੀਂ ਮਿਲਣੀ। ਸੋ ਇਸ ਲਈ ਇਹਦੇ ਉੱਤੇ ਵੀ ਰਾਜਨੀਤਿਕ ਪਾਰਟੀਆਂ ਤੇ ਦਬਾਅ ਬਣਾਉਣ ਦੀ ਲੋੜ ਹੈ ਕਿ ਆਹ ਪਰਿਵਾਰਵਾਦ ਨੂੰ ਲਾਂਭੇ ਰੱਖੋ। ਸਾਰੀਆਂ ਪਾਰਟੀਆਂ 'ਚ ਆ ਜਿਹੜੇ ਨਵੇਂ ਆਏ ਨੇ ਉਹਨਾਂ 'ਚ ਵੀ ਹੋਣਾ ਤੇ ਜਿਹੜੇ ਦਿੱਲੀ 'ਚ ਨਵੇਂ ਆਏ ਹੋਏ ਨੇ ਉਹਨਾਂ ਤੇ ਵੀ ਹੋਣਾ। ਸੋ ਸਾਰੀਆਂ ਪਾਰਟੀਆਂ, ਪਹਿਲੀਆਂ 'ਚ ਤਾਂ ਹੈਗਾ ਹੀ ਆ, ਅਕਾਲੀ ਕਾਂਗਰਸੀਆਂ 'ਚ ਤਾਂ। ਸੋ ਆਹ ਭਾਜਪਾ ਤੇ ਆਪ ਵੀ ਇਹ ਤੋਂ ਅਛੂਤੀ ਨਹੀਂ ਰਹਿਣੀ। ਸੋ ਇਸ ਲਈ ਧਰਾਤਲ ਦੀ ਲੀਡਰਸ਼ਿਪ ਕਿਵੇਂ ਉੱਭਰੇ, ਇਹਦੇ ਤੇ ਵੀ ਕੰਮ ਕਰਨ ਦੀ ਲੋੜ ਆ। ਫਿਲਹਾਲ ਸਭ ਦੀ ਨਜ਼ਰ ਹੁਣ ਪੰਚਾਇਤੀ ਚੋਣਾਂ ਤੇ ਹੋਣੀ। 5 ਤਰੀਕ ਨੂੰ ਕਾਗਜ਼ਾਂ ਦੀ ਪੜਚੋਲ ਕੱਲ੍ਹ ਨੂੰ ਨਿਬੜਨੀ, 6 ਔਰ 7 ਨੂੰ ਨਾਮਜ਼ਦਗੀਆਂ ਵਾਪਸੀ ਦੀ ਪ੍ਰਕਿਰਿਆ, ਉਹ ਤੋਂ ਬਾਅਦ 15 ਤਰੀਕ ਨੂੰ ਵੋਟਾਂ ਤੇ ਉਸੇ ਦਿਨ ਨਤੀਜੇ। ਚਲੋ।